ਮੇਰੇ ਲੱਗੀ ਨਜ਼ਰ ਪੰਜਾਬ ਨੂੰ ਕੋਈ ਨਜ਼ਰ ਉਤਾਰੋ, ਕੋਈ ਸਾੜ ਕੇ ਮਿਰਚਾਂ ਕੌੜੀਆਂ ਇਹਦੇ ਸਿਰ ਤੋਂ ਦੀ ਵਾਰੋ। ਕਿਸੇ ਵੇਲੇ ਦੇਸ਼ ਦਾ ਖਿੜਿਆ ਫੁੱਲ ਗੁਲਾਬ ਦਾ ਮੇਰਾ ਪੰਜਾਬ ਦਿਨੋਂ ਦਿਨ ਬਦਨਾਮੀ ਦੇ ਧਰਾਤਲ 'ਚ ਧੱਸਦਾ ਜਾ ਰਿਹਾ ਆ। ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਦੇ ਬਾਰੇ ਕੁਝ ਅਸ਼ਲੀਲ ਕਿਸਮ ਦੀਆਂ ਵੀਡੀਓਜ਼ ਕੱਲ੍ਹ ਤੋਂ ਘੁੰਮ ਰਹੀਆਂ ਨੇ। ਪੁਲਿਸ ਨੇ, ਪ੍ਰਸ਼ਾਸਨ ਨੇ ਤੁਰੰਤ ਕਾਰਵਾਈ ਕਰਦਿਆਂ FIR ਦਰਜ ਕਰਕੇ ਉਹਨਾਂ ਦੀ ਜਾਂਚ ਸ਼ੁਰੂ ਕਰਤੀ ਆ। ਬਹੁਤ ਚੰਗੀ ਗੱਲ ਆ, ਇਹ ਹੋਣੀ ਵੀ ਚਾਹੀਦੀ ਆ ਤੇ ਬਹੁਤ ਤੇਜ਼ੀ ਨਾਲ ਹੋਣੀ ਚਾਹੀਦੀ ਆ। ਪਰ ਪੁਲਿਸ ਦਾ, ਪ੍ਰਸ਼ਾਸਨ ਦਾ ਫਰਜ਼ ਮੁੱਖ ਮੰਤਰੀ ਦੀ ਕੁਰਸੀ ਤੱਕ ਆ, ਕੁਰਸੀ ਤੇ ਬੈਠੇ ਇਨਸਾਨ ਤੱਕ ਨਹੀਂ। ਕਿਉਂਕਿ ਇਹ ਵੀਡੀਓਜ਼ ਮੌਜੂਦਾ ਮੁੱਖ ਮੰਤਰੀ ਦੇ ਬਾਰੇ ਨੇ, ਤਾਂ ਪੁਲਿਸ ਤੇ ਪ੍ਰਸ਼ਾਸਨ ਦਾ ਫਰਜ਼ ਬਣਦਾ ਆ ਪਹਿਲਾਂ ਉਸ ਨੂੰ ਪੁੱਛ ਲਿਆ ਜਾਵੇ। ਜੇ ਉਹ ਮੰਨ ਜਾਂਦਾ ਆ ਜਾਂ ਜਾਂਚ ਪੜਤਾਲ ਦੇ ਵਿੱਚ ਵੀਡੀਓਜ਼ ਸੱਚੀਆਂ ਪਾਈਆਂ ਜਾਂਦੀਆਂ ਨੇ, ਤਾਂ ਇਹ ਪੁਲਿਸ ਤੇ ਪ੍ਰਸ਼ਾਸਨ ਸ਼ਾਇਦ ਉਸ ਦੇ ਖਿਲਾਫ ਤਾਂ ਹੁਣ ਤੱਕ ਕਾਰਵਾਈ ਕੋਈ ਨਾ ਕਰ ਸਕੇ, ਪਰ ਸਥਿਤੀ ਸਪਸ਼ਟ ਕਰਨਾ ਇਸ ਦਾ ਫਰਜ਼ ਬਣਦਾ ਆ, ਤਾਂ ਜੋ ਲੋਕ ਆਉਣ ਵਾਲੀ ਚੋਣ ਵਿੱਚ ਇਹਨਾਂ ਗੱਲਾਂ ਦਾ ਧਿਆਨ ਰੱਖ ਸਕਣ। ਹਾਂ, ਅਜਿਹੀ ਸਥਿਤੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਆਮ ਸੋਸ਼ਲ ਮੀਡੀਆ ਯੂਜ਼ਰਸ ਨੂੰ ਤੰਗ ਪਰੇਸ਼ਾਨ ਕਰਨ ਤੋਂ ਪਰਹੇਜ਼ ਕਰੇ। ਹਾਂ, ਜੇ ਇਹ video ਝੂਠੀਆਂ ਨੇ, AI ਨਾਲ ਬਣਾਈਆਂ ਨੇ ਜਾਂ ਗਲਤ ਨੇ, ਤਾਂ ਇਹਨਾਂ ਨੂੰ ਬਣਾਉਣ ਵਾਲੇ ਖਿਲਾਫ ਢੁਕਵੀਂ ਕਾਰਵਾਈ ਕਰਨੀ ਬਣਦੀ ਆ, ਨਹੀਂ ਤਾਂ ਇਹਨਾਂ ਵੀਡੀਓਜ਼ ਨੂੰ ਸਿਆਸੀ ਬਦਲਾਖੋਰੀ ਦਾ ਹਥਿਆਰ ਨਹੀਂ ਬਣਨ ਦਿੱਤਾ ਜਾਣਾ ਚਾਹੀਦਾ।